ਮੈਂ ਹੁਣ ਵੀ ਟੱਕਰਾਂ ਹੀ ਮਾਰੀ ਜਾਂਦੀ ਹਾਂ ਵੀ ਹਾਏ, ਲੋਕਾਂ ਦਾ ਨਾ ਕੁੱਤਾ ਬਿੱਲਾ ਮਰ ਜਾਵੇ, ਲੋਕੀ ਉਹਦੀਆਂ ਵੀ ਵੀਡੀਓਜ਼ ਬਣਾ ਕੇ ਭੇਜ ਦਿੰਦੇ ਆ।
ਜੀ।
ਤੇ ਇਹਦੀ ਕਿਸੇ ਨੇ ਵੀਡੀਓ ਨਹੀਂ ਬਣਾਈ ਵੀ ਇਹਦੇ ਨਾਲ ਹੋਇਆ ਕੀ। ਅੱਜ ਤੱਕ ਤੁਹਾਡੇ ਸਾਹਮਣੇ ਆਈ ਹੈ ਕੋਈ ਇਹੋ ਜਿਹੀ ਵੀਡੀਓ ਵੀ ਹਾਂ ਸਾਨ੍ਹਾਂ 'ਚ ਵੱਜ ਰਿਹਾ, ਇੱਦਾਂ ਉਹ ਡਿੱਗਿਆ, ਇੱਦਾਂ?
ਹੂੰ।
ਕਿਸੇ ਨੂੰ ਨਹੀਂ ਪਤਾ।
ਬਿਲਕੁਲ।
ਕਿਸੇ ਨੇ ਕਹਿ ਦਿੱਤਾ ਕਿ ਇੱਦਾਂ ਦੋ ਸਾਨ੍ਹ ਲੜਦੇ ਹੋਏ ਉੱਪਰ ਆ ਗਏ ਤੇ rajvir ਉਹਨਾਂ ਦੇ ਵਿੱਚ ਵੱਜਿਆ ਤੇ ਡੈਥ ਹੋ ਗਈ, ਤੇ ਆਪਾਂ ਮੰਨ ਲਿਆ।
ਹੂੰ, ਬਿਲਕੁਲ।
ਉਹ ਇੱਕ ਸੈਕਿੰਡ 'ਚ ਵੱਜ ਕੇ ਤਾਂ ਚਲਾ ਨਹੀਂ ਗਿਆ ਨਾ, ਉਹਨੂੰ ਹਸਪੀਟਲ ਲੈ ਗਏ, ਉਹ ਗਿਰਿਆ, ਉਹਨੂੰ ਲੋਕੀ ਇਕੱਠੇ ਹੋਏ ਹੋਣੀ ਆ ਦੁਨੀਆ ਉੱਥੇ, ਲੋਕਾਂ ਨੇ ਚੱਕ ਕੇ ਉਹਨੂੰ ਕਿਤੇ ਕਾਰ ਕੁਰ ਮੰਗਾਈ ਹੋਣੀ, ਉਹਨੂੰ ਚੱਕਿਆ ਹੋਣਾ।
ਹੂੰ। ਬਿਲਕੁਲ। ਬਿਲਕੁਲ।
ਓਨੇ 'ਚ ਕਿਸੇ ਨੇ ਕੋਈ ਵੀਡੀਓ ਨਹੀਂ ਬਣਾਈ।
ਹੂੰ।
ਇੰਨੀ ਸੜਕ ਚੱਲਦੀ ਹੈ, ਕਿਉਂ ਨਹੀਂ ਸਾਹਮਣੇ ਆ ਰਹੀ?
ਬਿਲ
ਕੀ ਇਸ ਤਸਵੀਰ ਦਾ ਕੋਈ ਦੂਜਾ ਰੁੱਖ ਤਾਂ ਨਹੀਂ?
ਬਿਲਕੁਲ।
ਮੈਂ ਤਾਂ ਬੜੀ ਸ਼ੱਕ ਦੀ ਨਿਗਾਹ ਨਾਲ ਦੇਖ ਰਹੀ ਹਾਂ ਇਹਨੂੰ।
ਹੂੰ।
ਮੈਨੂੰ ਐਂ ਲੱਗਦਾ ਵੀ ਯਾਰ ਕੋਈ ਤਾਂ ਚਸ਼ਮਦੀਦ ਗਵਾਹ ਹੋਵੇ। ਇੱਕ ਬੱਚਾ ਕਹਿ ਰਿਹਾ ਜ਼ਰੂਰ ਕਿ ਹਾਂ ਮੇਰਾ ਮੋਟਰਸਾਈਕਲ ਨਾਲ ਨਾਲ ਸੀਗਾ ਵੀ ਉਹਨਾਂ 'ਚ ਸਾਨ੍ਹਾਂ 'ਚ ਵੱਜਿਆ, ਤੇ ਉਹ ਬੱਚਾ ਵੀ ਤਾਂ ਵੱਜਣਾ ਚਾਹੀਦਾ ਸੀ।
ਜੀ। ਜੀ।
ਉਹ ਸਾਨ੍ਹ ਇਕੱਲੇ ਇਹਦੇ ਮੋਟਰਸਾਈਕਲ ਅੱਗੇ ਤਾਂ ਨਹੀਂ ਆਈ, ਪੂਰੀ ਸੜਕ ਦੇ ਉੱਤੇ ਉਹਨਾਂ ਨੇ ਘਸਮਾਨ ਪਾਇਆ ਹੋਣਾ।
ਬਿਲਕੁਲ, ਬਿਲਕੁਲ।
ਕੋਈ ਕਹੀ ਜਾਂਦਾ ਬਲੈਰੋ 'ਚ ਵੱਜਿਆ, ਫਿਰ ਬਲੈਰੋ ਕਿੱਥੇ ਹੈ? ਉਹ ਬਲੈਰੋ ਵਾਲਾ ਕਿੱਥੇ ਹੈ?
ਹਾਂ, ਬਿਲਕੁਲ।
ਬਲੈਰੋ ਕਿਉਂ ਨਹੀਂ ਦਿਖਾਈ ਵੀ ਕਿੰਨਾ ਕੁ ਉਹਦਾ ਨੁਕਸਾਨ ਹੋਇਆ? ਫਿਰ ਕਹਿ ਰਹੇ ਆ ਕਿ ਮੋਟਰਸਾਈਕਲ ਦਾ ਕੋਈ ਨੁਕਸਾਨ ਨਹੀਂ ਹੋਇਆ।
ਬਿਲਕੁਲ। ਹੂੰ।
ਇੱਕ ਬੰਦੇ ਦੇ ਇੰਨਾ ਕੁਝ ਪਾਇਆ ਹੋਇਆ, ਉਹਦਾ ਇੰਨਾ ਮੇਜਰ ਨੁਕਸਾਨ ਹੋ ਗਿਆ ਹੈ, ਤੇ ਉਸ ਮੋਟਰਸਾਈਕਲ ਨੂੰ ਖਰੋਂਚ ਵੀ ਨਹੀਂ ਆਈ।
ਹੂੰ। ਬਿਲਕੁਲ।